ਜੇ ਅਸਿਧੁਜ ਤਵ ਸਰਨੀ ਪਰੈ। ਅਸਿਧੁਜ ਦਸਮ ਬਾਣੀ ਦੇ ਵਿੱਚ ਸ਼ਬਦ ਬਹੁਤ ਵਾਰ ਵਰਤਿਆ ਗਿਆ। ਅਸਿਧੁਜ ਇਹ ਦੋ ਅੱਖਰਾਂ ਦਾ ਸੁਮੇਲ ਆ। ਅਸ, ਅਸ ਦਾ ਮਤਲਬ ਕਿਰਪਾਨ ਹੁੰਦੀ ਆ, ਧੁਜ ਹੁੰਦੀ ਆ ਬਾਂਹ। ਜਿਸ ਬਾਂਹ ਜਾਂ ਜਿਸ ਹੱਥ ਕੋਲ ਕਿਰਪਾਨ ਆ, ਉਹ ਕਿਰਪਾਨ, ਇਹ ਗੁਰਮਤਿ ਦੇ ਵਿੱਚ ਕਿਰਪਾਨ ਜਾਂ ਆਤਮਿਕ ਦੀ ਦੁਨੀਆ ਵਿੱਚ ਕਿਰਪਾਨ, ਇਹ ਪੀਰੀ ਦੀ ਕਿਰਪਾਨ ਆ, ਇਹ ਗਿਆਨ ਦੀ ਕਿਰਪਾਨ ਆ, ਗਿਆਨ ਖੜਗ ਆ। ਜਿਸ ਹੱਥ ਕੋਲੋਂ ਕਿਰਪਾਨ ਆ, ਉਹ ਉਹਨੂੰ ਅਸੀਂ ਤੇਰਾ ਹੱਥ ਜਾਂ ਤੇਰੀ ਬੁੱਧ ਕਹਿ ਸਕਦੇ ਹਾਂ, ਜਿਹੜੀ ਸਾਰਿਆਂ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਅੰਦਰ ਭੁੱਖ ਆ ਸੱਚ ਜਾਣਨ ਦੀ, ਉਹਨਾਂ ਨੂੰ ਭੁੱਖ ਦੇ ਰਹੀ ਆ ਕਿਰਪਾ ਦੇ ਰੂਪ ਦੇ ਵਿੱਚ, ਉਹ ਅਸਿਧੁਜ ਆ। ਉਹਨੂੰ ਹੁਕਮ ਵੀ ਕਹਿ ਲਓ, ਤੇਰੀ ਬਾਂਹ ਕਹਿ ਲਓ, ਜਿਸ ਵਿੱਚ ਕਿਰਪਾ ਕਿਰਪਾ ਦੀ ਕਿਰਪਾਨ ਫੜੀ ਹੋਈ ਆ, ਗਿਆਨ ਖੜਗ, ਉਹ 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 ਅਸਿਧੁਜ ਆ। ਹੁਣ ਇਹ ਚੌਪਈ ਸਾਹਿਬ 'ਚ ਹੀ ਤਿੰਨ ਦੋ ਤਿੰਨ ਵਾਰ ਵਰਤਿਆ ਹੋਇਆ ਅਸਿਧੁਜ ਸ਼ਬਦ। ਜੇ ਅਸਿਧੁਜ ਤਵ ਸਰਨੀ ਪਰੇ, ਤੇਰੀ ਕਿਰਪਾ ਹੇਠਾਂ ਆ ਗਏ ਤੇ ਕਿਰਪਾ ਦੇ ਅਨੁਸਾਰ ਹੀ ਚੱਲਣ ਲੱਗ ਗਏ, ਉਹ ਸਿੱਖਿਆ ਦੇ ਅਨੁਸਾਰ ਹੀ। ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ, ਵੀ ਉਹਨਾਂ ਦੇ ਜਿਹੜੇ ਦੁਸ਼ਟ ਨੇ, ਉਹਨਾਂ ਦੇ ਜਿਹੜੇ ਵਿਕਾਰ ਨੇ ਅੰਦਰ ਮਨ ਦੇ ਬਲੇਵੇਂ ਨੇ, ਦੁਖੀ ਹੋ ਕੇ ਮਰ ਜਾਣਗੇ। ਪੁਰਖ ਜਵਨ ਪਗ ਪਰੇ ਤਿਹਾਰੇ। ਹੁਣ ਇਹ ਸਿੱਖ ਨੂੰ ਸਿੱਖਿਆ, ਇਹ ਤਾਂ ਹੀ ਪੰਜਾਂ ਬਾਣੀਆਂ 'ਚ ਸਪੈਸ਼ਲ ਰੱਖੀ ਗਈ ਆ। ਇਹ ਸਿੱਖਿਆ ਬਹੁਤ ਵੱਡੀ ਸਿੱਖਿਆ ਇਹ ਬਾਣੀ ਦੇ ਵਿੱਚ, ਚੌਪਈ 'ਚ। ਇਹ ਸਿੱਖ ਨੂੰ ਦੱਸਦੀ ਆ ਕਿ ਤੈਂ ਭਾਣੇ 'ਚ ਚੱਲਣਾ, ਤੇਰੇ ਸਾਰੇ ਜਾਂ ਤੈਨੂੰ ਸੱਚ ਦਾ ਗਿਆਨ ਹੋ ਜਾਣਾ ਤਾਂ ਤੇਰੇ ਸੰਸਾਰਿਕ ਦੁੱਖ ਵੈਸੇ ਹੀ ਖਤਮ ਹੋ ਜਾਣੇ, ਤੈਨੂੰ ਪਤਾ ਲੱਗ ਜਾਣਾ ਕਿ ਇਹ ਤਾਂ ਜੀਵਨ ਦੇ ਵਿੱਚ ਆਉਂਦੇ ਹੀ ਹੁੰਦੇ ਆ, ਉਹਨਾਂ ਨੂੰ ਸਿੱਖ ਨੇ ਗੋਲਣਾ ਹੀ ਨੀਗਾ। ਪੁਰਖ ਜਵਨ ਪਗ ਪਰੇ ਤਿਹਾਰੇ, ਜਿਹੜੇ ਪੁਰਖ ਵੀ, ਜਿਹੜੇ ਵੀ ਸਿੱਖ ਤੇਰੇ ਰਾਹ 'ਤੇ ਚੱਲਣਗੇ ਜਾਂ ਉਹ ਸਿੱਖਿਆ ਦੇ ਰਾਹ 'ਤੇ ਚੱਲਣਗੇ, ਤਿਹਾਰੇ ਅਸਿਧੁਜ ਦੀ ਗੱਲ ਹੋ ਰਹੀ ਆ, ਤਿਨ ਕੇ ਤੁਮ ਸੰਕਟ ਸਭ ਟਾਰੇ, ਉਹਨਾਂ ਦੇ ਤੂੰ ਸਾਰੀ ਸੰਕਟ ਖਤਮ ਕਰ ਦੇਂਗਾ। ਹੁਣ ਜਿਸ ਨੂੰ ਅਸਲੀਅਤ ਪਤਾ ਲੱਗ ਗਈ, ਸੱਚ ਦਾ ਗਿਆਨ ਹੋ ਗਿਆ ਕਿ ਮੈਂ ਤਾਂ ਕੁਛ ਵੀ ਨਹੀਂ ਗਾ, ਮੇਰਾ ਤਾਂ ਵਜੂਦ ਹੀ ਨਹੀਂ ਕੁਛ ਨਹੀਂ ਹੈ ਨਹੀਂ ਗਾ, ਤਾਂ ਉਹ ਇਸ ਗੱਲ ਦੇ ਸਮਝ ਆਉਣ ਨਾਲ ਹੀ ਸਾਰੇ ਸੰਕਟ ਖਤਮ ਹੋ ਜਾਂਦੇ। ਮੇਰਾ ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜਦ ਕਿੱਡਾ ਵੱਡਾ ਦੁੱਖ ਆ ਜੇ ਕਿਸੇ ਦੇ ਜਵਾਨ ਪੁੱਤ ਦੀ ਮੌਤ ਹੋ ਜਾਵੇ ਸੰਸਾਰ ਦੇ ਵਿੱਚ, ਇਹਨੂੰ ਦੁੱਖ ਮੰਨਿਆ ਗਿਆ। ਪਰ ਜੇ ਉਹ ਸਮਝਦਾ ਹੋਵੇ ਵੀ ਤੈਂ ਦਿੱਤਾ ਸੀਗਾ, ਤੇਰਾ ਜੀਵ ਆ ਉਹ, ਤੈਂ ਦਿੱਤਾ, ਮੇਰੀ ਡਿਊਟੀ ਲਾਈ ਆ ਪਾਲਣ ਦੀ, ਜੇ ਉਹ ਤੂੰ ਵਾਪਸ ਵੀ ਲੈ ਲਿਆ ਤਾਂ ਉਹ ਤੇਰਾ ਸੀ, ਤੈਂ ਦਿੱਤਾ ਤੈਂ ਲੈ ਲਿਆ, ਉਹ ਭਾਣਾ, ਉਹਨੂੰ ਕਬੂਲ ਕਰੋ। ਇਹਦੇ ਵਿੱਚ ਦੁੱਖ ਹੋਣ ਵਾਲੀ ਕੋਈ ਗੱਲ ਨਹੀਂ ਗੀ। ਅਤੇ ਇਸੇ ਕਰਕੇ ਜਦੋਂ ਇਹ ਇਹ ਗੱਲਾਂ ਸੱਚ ਸਮਝ ਆਉਂਦਾ ਤਾਂ ਉਹਨਾਂ ਦੇ ਸਾਰੇ ਸੰਕਟ ਖਤਮ ਹੋ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੰਸਾਰਿਕ ਸੰਕਟ ਕੋਈ ਸੰਕਟ ਨਹੀਂ, ਇਹ ਤਾਂ ਭਾਣੇ ਦੇ ਵਿੱਚ ਆਉ ਚੱਲਣਾ ਹੀ ਪੈਣਾ, ਇਹ ਆਉਣੇ ਹੀ ਆਉਣੇ ਆ। ਇੱਥੇ ਇੱਕੀਵੇਂ ਪੈਰੇ ਦੀ ਸਮਾਪਤੀ ਆ।